ਭਰਾ ਨੇ ਦਿੱਤਾ ਸੀ, ਮੇਰੀ ਵੱਡੀ ਭਰਜਾਈ ਤੇ ਭਰਾ ਆਏ ਸੀਗੇ ਰੱਖੜੀ ਤੇ, ਤੇ ਮੈਂ ਕਿਹਾ ਚੱਲ ਸਮਾ ਕੇ ਪਾ ਲਾਂ। ਉਹਨਾਂ ਨੇ ਤਾਂ ਮੈਨੂੰ ਕਦੇ ਮਾੜਾ ਕੱਪੜਾ ਦਿੱਤਾ ਹੀ ਨਹੀਂ ਹੈਗਾ। ਆਏ ਵਾਰ ਐਂ ਸੋਹਣਾ ਹੀ ਸੂਟ ਲਿਆਉਂਦੇ ਨੇ ਉਹ ਤਾਂ ਮੇਰੇ ਵਾਸਤੇ।
ਐ ਤਾਂ ਮੈਨੂੰ ਤੇਰਾ ਪਤਾ ਵੀ ਤੂੰ ਤਾਂ ਚੱਕਵੇਂ ਸੂਟ ਹੀ ਪਾਉਣੀ ਹੁੰਦੀ ਆ।
ਤੇਰੇ ਪੇਕੇ ਆਏ ਸੀ ਰੱਖੜੀ ਤੇ?
ਆਹ ਸੂਟ ਲਿਆਇਆ ਸੀ ਮੇਰਾ ਭਰਾ, ਦੇਖ ਸੋਹਣਾ ਗਾ।
ਹਾਂ, ਸੂਟ ਤਾਂ ਭੈਣੇ ਤੇਰਾ ਵੀ ਸੋਹਣਾ ਗਾ। ਵਧੀਆ।
ਮੈਂ ਤਾਂ ਭੈਣੇ ਸਸਤਾ ਜੀ ਪਾਉਣੀ ਆ, ਕਿਉਂ ਫੁਕਰੀ ਮਾਰਾਂ ਤੇਰੇ ਕੋਲੇ ਬਾਹਲੀ, ਠੀਕ ਠਾਕ ਜੀ ਪਾਉਣੀ ਆ।
ਨਹੀਂ, ਸਸਤੇ ਨੂੰ ਕਿਹੜਾ ਮੈਂ ਕਹਿ ਕੇ ਮੰਗਾਇਆ, ਉਹ ਆਪ ਹੀ ਨਹੀਂ ਮਾੜਾ ਕੱਪੜਾ ਲਿਆਉਂਦੇ ਹੈਗੇ। ਤੈਨੂੰ ਪਤਾ ਭੈਣੇ ਸਰਦੇ ਵਰਦੇ ਨੇ ਸੁੱਖ ਨਾਲ।
ਫਿਰ ਆਪਦਾ ਘਰ ਵੀ ਦੇਖਣਾ ਪੈਂਦਾ ਜੱਸੀ।
ਹਾਂ, ਇਹ ਤਾਂ ਹੈਗਾ ਹੀ ਹੈਗਾ। ਹੋਰ ਦੱਸ, ਕਰੇ ਕੰਮ ਕੁਮ ਨਿਬੇੜੇ ਤੂੰ?
ਹਾਂ, ਬੇਬੇ ਦੀਂਦੀ ਨਹੀਂ ਅੱਜ।
ਨਹੀਂ, ਬੇਬੇ ਤੈਨੂੰ ਪਤਾ ਹੀ ਹੈਗਾ।
ਉਦੋਂ ਤਾਂ ਭੋਗ ਹੀ ਨਹੀਂ ਲੋਟ ਆਉਂਦੇ।
ਕਦੇ ਉਧਰ ਭੋਗ ਤੇ ਵਾਗੀ, ਕਦੇ ਉਧਰ ਵਾਗੀ। ਹੁਣ ਕਹਿੰਦੀ ਮੇਰੀ ਭੈਣ ਢਿੱਲੀ ਹੈਗੀ। ਗਈ ਤਾਂ ਇੱਕ ਦਿਨ ਦਾ ਕਹਿ ਕੇ ਸੀ ਤੇ ਹਲੇ ਤੱਕ ਨਹੀਂ ਮੁੜੀ। ਮੇਰੇ ਸਿਰ ਤੇ ਤੈਨੂੰ ਪਤਾ ਹੈ ਫਿਰਦੀ ਰਹਿੰਦੀ ਹੈ ਰਿਸ਼ਤੇਦਾਰੀਆਂ 'ਚ, ਪਤਾ ਵੀ ਹੈਗੀ ਹੈ ਕੰਮ ਵਾਲੀ ਘਰੇ ਆ, ਹੁਣ ਕੱਲੀ ਨੂੰ ਇੰਨਾ ਔਖਾ ਹੋ ਰਿਹਾ, ਕਦੇ ਉਧਰ ਪਸ਼ੂਆਂ ਵੀ ਨਹੀਂ ਪਾਈਦੀਆਂ, ਕਦੇ ਘਰ ਵੀ ਨਹੀਂ ਪਾਈਦੀਆਂ।
ਚੱਲ ਕੋਈ ਨਾ, ਕਰਨੀ ਪੈਂਦਾ। ਮੈਂ ਵੀ ਹੁਣ ਕੰਮ ਨਿਬੇੜ ਕੇ ਫੇਰ ਆਈ ਆ ਤੇਰੇ ਕੋਲੇ, ਛੋਟਾ ਜਿਹਾ ਕੰਮ।
ਤੂੰ ਤਾਂ ਅੱਜ ਵਾਲੇ ਵਾਲ ਬੁਲ ਖੁੱਲੇ ਛੱਡੀ ਫਿਰਦੀ ਆ।
ਬਸ ਉਹੀ ਮੈਂ ਨਹਾ ਕੇ ਜੇ ਹਟੀ ਸੀ, ਵਾਲ ਧੋਤੇ ਸੀਗੇ, ਮੈਂ ਕਿਹਾ ਚੱਲ ਸੁੱਕ ਜਾਣਗੇ ਗਿੱਲੇ ਜੇ, ਜਦੋਂ ਮੈਂ ਉਹ ਕਰ ਲੈਣੇ, ਦੋ ਮੂੰਹੇ ਜੇ ਵਾਲ ਹੋ ਜਾਂਦੇ ਹੈਗੇ। ਮੈਂ ਤਾਂ ਐਂ ਕਹਿੰਦੀ ਸੀ, ਦੁੱਧ ਨੂੰ ਆਈ ਸੀ ਭੈਣੇ, ਸਾਡੇ ਉਧਰੋਂ ਰਿਸ਼ਤੇਦਾਰ ਆਉਣ ਵਾਲੇ ਆ ਤੇ ਬਿੱਲੀ ਮਰ ਜਾਣੀ ਅੱਜ ਹੀ ਦੁੱਧ ਡੋਲ ਗਈ।
ਨਾ ਜਦੋਂ ਰਿਸ਼ਤੇਦਾਰ ਆਉਣ ਵਾਲੇ ਆ, ਤੈਨੂੰ ਪਤਾ ਵੀ ਰਿਸ਼ਤੇਦਾਰ ਆਉਣਗੇ, ਦੁੱਧ ਭੈਣੇ ਤੂੰ ਤੜਕੇ ਪ੍ਰਬੰਧ ਕਰਨਾ ਸੀ ਦੁੱਧ ਦਾ।
ਲੈ ਪ੍ਰਬੰਧ ਤਾਂ ਕਰਿਆ ਸੀ, ਤੈਨੂੰ ਦੱਸੀ ਤਾਂ ਜਾਨੀ ਬਿੱਲੀ ਡੋਲ ਗਈ।
ਬਿੱਲੀ ਡੋਲ ਗਈ, ਚੱਲ ਕੋਈ ਨਾ, ਦੁੱਧ ਤਾਂ ਆਇਆ ਭੈਣੇ, ਇੱਕ ਤਾਂ ਹੁਣ ਆਹ ਸਾਡੇ ਓਨਾ ਕੀ ਹੁੰਦਾ ਆਪਦੇ ਜੋਗਾ, ਨਾਲੇ ਨਾ ਤੂੰ ਉਦੋਂ ਖੰਡ ਦੀ ਕੌਲੀ ਲੈ ਗਈ ਸੀਗੀ ਤੇ ਤੂੰ ਹਜੇ ਤੱਕ ਨਹੀਂ ਦਿੱਤੀ ਹੈਗੀ।
ਕਿੱਦੇ ਲਗਾਈ ਹੈਗੀ?
ਤੇ ਐਂ ਭੁੱਲ ਜਾਂਦੀ ਅੜੀਏ ਤੂੰ ਤਾਂ, ਤੇਰਾ ਤਾਂ ਦਿਮਾਗ ਪਤਾ ਨਹੀਂ ਕਹੇ ਜਾਗਾ, ਪਤਾ ਨਹੀਂ ਭਾਈ ਤੂੰ ਜਾਣ ਕੇ ਕਰਦੀ ਆ।
ਲੋ ਕਮਾਲ ਹੋ ਗਈ, ਸੁੱਖ ਨਾਲ ਮੈਂ ਤਾਂ ਕਦੇ ਮੰਗਣੀ ਨਹੀਂ ਆਈ ਚੀਜ਼, ਮੈਂ ਤਾਂ ਅੱਜ ਪਤਾ ਨਹੀਂ ਕਿਵੇਂ ਆ ਗਈ।
ਨੀ ਮੈਂ ਮਰ ਜਾਂ, ਕਹਿੰਦੀ ਮੈਂ ਕਦੇ ਮੰਗਣੀ ਨਹੀਂ ਆਈ, ਐਂ ਫਿਰ ਜੇ ਅੱਜ ਦੁੱਧ ਪਾਤਾ ਇਹ ਭੁੱਲ ਜਾਏਂਗੀ।
ਲੈ ਅੜੀਏ, ਜਦੋਂ ਮੈਂ ਲੈ ਕੇ ਨਹੀਂ ਗਈ, ਤੂੰ ਤਾਂ ਖਾਮ ਖਾ ਮੇਰੇ ਗਲ ਪਈ ਜਾਨੀ ਹੈਗੀ।
ਨੀ ਭੈਣੇ, ਮੈਂ ਤਾਂ ਕਦੇ ਤੇਥੋਂ ਮੰਗੀ ਨਹੀਂ ਖੰਡ ਦੀ ਕੌਲੀ, ਮੈਂ ਕਿਹਾ ਚੱਲ ਆਪੇ ਦੇ ਜੂਗੀ ਜਿੱਦੇ ਹੋਈ, ਤੇ ਤੂੰ ਤਾਂ ਲੈ ਮੁੱਕਰੀ ਗਈ ਹੁਣ।
ਜੇ ਲੈ ਕੇ ਗਈ ਹੂੰ ਫੇਰ ਹੀ ਦੇ ਕੇ ਜਾਊਂਗੀ ਖੰਡ ਦੀ ਕੌਲੀ, ਊਈਂ ਤੂੰ ਤਾਂ ਖਾਮ ਖਾ ਮੇਰੇ ਗਲ ਪੈਣ ਨੂੰ ਫਿਰਦੀ ਹੈਗੀ।
ਦੁੱਧ ਤਾਂ ਭੈਣੇ ਅੱਜ ਹੈ ਹੀ ਨਹੀਂ, ਰਾਜੀ ਰਹਿ ਗੁੱਸੇ ਰਹਿ, ਆ ਕਿਤੋਂ ਹੋਰ ਪਵਾ ਲੈ।
ਆ ਗਈ ਨਾ ਲੈਣ ਤੇ, ਤੇ ਤੂੰ ਜਵਾਬ ਦੇਣਾ ਸਿੱਧੇ ਮੂੰਹ ਜਵਾਬ ਦੇ ਦੇ, ਬਹਾਨੇ ਕਿਉਂ ਬਣਾਉਣੀ ਹੈ, ਕਦੇ ਖੰਡ ਦੀ ਕੌਲੀ ਕਦੇ ਕੁਛ।
ਨੀ ਬਹਾਨੇ ਕਾਹਨੂੰ ਬਣਾਏ ਨੇ, ਮੈਂ ਤਾਂ ਕੌਲੀ ਵੀ ਨੀ ਤੈਥੋਂ ਲੈਤੀ, ਤੂੰ ਤਾਂ ਕੌਲੀ ਵੀ ਨੀ ਮੋੜ ਕੇ ਗਈ। ਚੱਲ ਖੰਡ ਦੀ ਤਾਂ ਖਾਧੀ ਕੜੀ।
ਸਾਡੇ ਹੈ ਹੀ ਨਹੀਂ ਨਾਲੇ ਤੁਹਾਡੀ ਕੌਲੀ।
ਚੰਗਾ ਭੈਣੇ, ਮਰੇ ਮੁੱਕਰੇ ਦੀ ਕਿਹੜਾ ਕੋਈ ਦਾਰੂ ਆ ਗਈ, ਤੂੰ ਤਾਂ ਐਂ ਕਰਦੀ ਹੁੰਨੀ ਆਗੀ।
ਲੈ।
ਦੁਬਾਰੇ ਪਤਾ ਨਹੀਂ ਕਿਹੜੇ ਮੂੰਹ ਆ ਜਾਨੀ ਆ ਚੀਜ਼ ਲੈਣ।
ਮੈਂ ਤਾਂ ਕਦੇ ਆਈ ਤਾਂ ਹੈ ਨਹੀਂ, ਊਈਂ ਗਲ ਪੈਣ ਨੂੰ ਫਿਰਦੀ ਹੈਗੀ ਮੇਰੇ, ਊਈਂ ਗੱਲਾਂ ਬਣਾਈ।
ਗਲ ਤਾਂ
ਕੋਈ ਨਾ, ਤੈਨੂੰ ਤਾਂ ਮੈਂ ਪੁੱਛੂੰਗੀ, ਸਾਡੀ ਗਲੀ ਮੂਹਰ ਦੀ ਲੰਘੀ ਉਦੋਂ।
ਤੇ ਤੂੰ ਘਰੇ ਆ ਕੇ ਢਾਉਣ ਵਾਲੀਆਂ ਗੱਲਾਂ ਕਰਦੀ ਆਂ, ਗਲੀ ਲੰਘੀ, ਗਲੀ ਤੇਰੀ ਗਾਹਾਂ ਮੁੱਲ ਲੈਤੀ ਹੋਈ ਆ।
ਤੂੰ ਵੱਧ ਨਾ ਬੋਲ, ਮੈਂ ਤੈਨੂੰ ਸਮਝਾਈ ਜਾਂਦੀ ਆ, ਜੇ ਨਹੀਂ ਦੁੱਧ ਦੇਣਾ ਹੈਗਾ ਤੂੰ ਸਿੱਧੇ ਮੂੰਹ ਜਵਾਬ ਦੇ ਦੇ, ਬਾਹ ਚੀਜ਼ਾਂ ਕਿ ਮੇਰੇ ਸਿਰ ਪਾਉਣੀ ਹੈਗੀ, ਖੰਡ ਦੀ ਕੌਲੀ ਲੈ ਗਈ। ਅਸੀਂ ਤਾਂ ਇਕੱਠਾ ਗੱਟਾ ਸਟਾਉਣੇ ਨਾਲੇ ਆ, ਸਾਡੀ ਨਹੀਂ ਆਦਤ ਥੋੜੀਆਂ ਥੋੜੀਆਂ ਕੌਲੀਆਂ ਬਾਟੀਆਂ ਮੰਗਣ ਦੀ।
ਆਹ, ਪਤਾ ਹੀ ਹੈ ਤੇਰਾ ਗੱਟੇ ਸਟਿਆਉਣ ਵਾਲੀ ਦਾ, ਗੱਟਾ ਸਟਿਆਉਂਦੀ ਆ, ਕਿਉਂ ਫਿਰਦੀ ਆ ਫਿਰ ਭੌਂਕਦੀ?
ਵੱਧ ਨਾ ਬੋਲ, ਮੈਂ ਤੈਨੂੰ, ਤੂੰ ਵੀ ਭੌਂਕੀ, ਕੋਈ ਨਾ, ਲੰਘੀ ਬਾਹਰ ਮੂਹਰ ਦੀ, ਫੇਰ ਦੱਸੂ ਤੈਨੂੰ ਮੈਂ।
ਲੰਘੂਗੀ, ਕਰਕੇ ਦਿਖਾਈ ਤੂੰ ਕੀ ਕਰੇਂਗੀ।
ਕਰਕੇ ਦਿਖਾਊਂ ਤੈਨੂੰ, ਜਿਹੜਾ ਕੁਝ ਹੋਇਆ ਮੈਂ ਤਾਂ ਕਰ ਦੂੰ।
ਕੋਈ ਨਾ, ਦੇਖੀ ਜਾਊ ਫਿਰ।
ਲੱਗ ਜੂ ਪਤਾ।
ਹਾਂ।
ਹੁਣ ਅਮਨ ਨਾਲ ਪੰਗਾ ਲੈਤਾ ਤੂੰ, ਅਮਨ ਨਾਲ ਸੁੱਕੀ ਨਹੀਂ ਲੱਗਦੀ ਫਿਰ।
ਕੋਈ ਨਹੀਂ, ਮੇਰਾ ਨਾਂ ਵੀ ਜੱਸੀ ਆ ਫਿਰ। ਜੇ ਤੇਰੇ ਵਰਗੀ ਦੀਆਂ ਗੋਡਣੀਆਂ ਨਾ ਨਾ ਲਵਾਈਆਂ ਤੇ ਮੈਨੂੰ ਵੀ ਜੱਸੀ ਕਿਹਨੇ ਕਹਿਣਾ। ਆਈ ਆ ਵੱਡੀ, ਲੈ ਘਰੇ ਆ ਕੇ ਢਾਉਣ ਵਾਲੀਆਂ ਗੱਲਾਂ ਕਰਦੀ ਆ। ਦੇ ਦੇ ਇਹਨੂੰ ਦੁੱਧ ਗਾਹਾਂ ਮੈਡਮ ਨੂੰ। ਕੱਲ ਇੱਥੇ ਗਾਹਾਂ ਸੰਨੀ ਰਲਾ ਕੇ ਗਈ ਸੀ ਮੈਸਾਂ ਨੂੰ। ਕੀ ਹਾਲ ਕਰਦੀ ਹੈਗੀ। ਊਈਂ ਬਾਹਲੀ ਉਹ ਆ ਗਈ ਇਹ ਫੱਫੜ ਦਲੈਲਣ ਜੀ। ਪਹਿਲਾਂ ਤਾਂ ਗੱਲਾਂ, ਤੇਰਾ ਸੂਟ ਸੋਹਣਾ, ਤੇਰਾ ਫਲਾਨਾ, ਮੈਨੂੰ ਤਾਂ ਪਤਾ ਹੀ ਸੀ ਵੀ ਜਿੱਦੇ ਆਉਂਦੀ ਆ ਕੁਛ ਮੰਗਣ ਆਉਂਦੀ ਹੁੰਦੀ ਆ। ਊਂ ਤਾਂ ਇਹ ਊਈਂ ਨਹੀਂ ਆਉਂਦੀ ਹੈਗੀ ਗੀ। ਲੰਘੀ ਆ ਕਿਤੇ, ਲੰਘ ਕੇ ਦਿਖਾਊਂ, ਕੋਈ ਨਾ, ਕਰਦੀ ਤੂੰ ਕੀ ਕਰਦਾ। ਊਈਂ ਜੈ ਵੱਢੜੀ ਨੇ ਮੇਰਾ ਕੰਮ ਛੁਡਾਤਾ ਆ ਕੇ, ਸੜੇ ਹਾਣ ਜੀ। ਮੈਂ ਤਾਂ ਹੁਣ ਨੂੰ ਸਾਰੀ ਬੋਕਰ ਮਾਰ ਦਿੰਦੀ।
ਕੱਟ, ਆ ਜਾਓ।